ਇਹ ਮੁੱਲ ਭਲਾਂ ਦੀ 32,000 ਕਰਾ ਲਓ ਜੀ, 35 ਕਰਾ ਲਓ, 27,000 ਦੀ ਵੈੜ ਦੇ ਦਿਆਂਗੇ।
ਹਾਂ, 27,000, 1,15,000 ਦੀ ਬਾਈ ਕਹਿੰਦਾ ਇਹ ਵਹਿੜ ਦੇਣੀ ਆ।
ਦਿਨ ਪਏ ਆ ਜੀ,
15 ਦਿਨ ਬਾਕੀ ਆ ਮਿੱਤਰੋ, ਹਨਾ। ਇਹ
8 ਕਰਾ ਲਓ ਜੀ, 62 ਕਰਾ ਲਓ, 53,000 ਦੀ ਵੈੜ ਦੇ ਦਿਆਂਗੇ।
53,000 ਰੁਪਏ ਦਾ ਕੀ ਰੇਟ ਬਾਈ?
ਰੇਟ ਤਾਂ ਭਲਾਂ ਦੀ 60 ਕਰਾ ਲਓ ਜੀ, ਜਿੰਨਾ ਮਰਜ਼ੀ ਕਰਾ ਲਓ, 53,000 ਦੀ ਮੱਝ ਦੇ ਦਿਆਂਗੇ।
53 ਦੀ।
ਹਾਂ
ਜੀ ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਆਪਾਂ ਤੁਹਾਨੂੰ ਬਾਈ ਗੁਰਪ੍ਰੀਤ ਦੇ ਫਾਰਮ ਦੇ ਵਿੱਚ ਲੈ ਕੇ ਆਏ ਆ ਦੋਸਤੋ, ਤੇ ਫਾਰਮੀ ਗਾਵਾਂ ਜਿਹੜੀਆਂ ਹੈਗੀਆਂ ਤੁਹਾਨੂੰ ਦਿਖਾਵਾਂਗੇ। ਚੰਗੀ ਲੱਗੀਆਂ ਸ਼ੇਅਰ ਜ਼ਰੂਰ ਕਰ ਦਿਓ, ਰੇਟ ਵੀ ਪਤਾ ਕਰਾਂਗੇ। ਦੋ ਚਾਰ ਗਾਵਾਂ ਬਾਈ ਨੇ ਕਰਨੀਆਂ, ਜੇ ਇਹਨਾਂ ਦੇ ਵਿੱਚੋਂ ਵੀ ਇੱਕ ਗਾਂ ਜਿਹੜੀ ਆ ਬੈਠੀ ਹੈ ਇਹ ਵੀ ਪੁੱਛਾਂਗੇ ਬਾਈ ਤੋਂ, ਇਹ ਵੀ ਸੇਲ ਕਰਨੀ, ਇਹਦੀ ਵੀ ਡਿਟੇਲ ਲਵਾਂਗੇ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਦੇਖ ਲਓ ਤੁਸੀਂ ਨਾਲ ਨਾਲ ਨਾ ਦੁੱਧ ਦਾ ਕੰਮ ਆ ਬਾਈ ਦਾ, ਤੇ ਨਾਲ ਆਪਾਂ ਜੇ ਗੱਲ ਕਰੀਏ ਮਿੰਨਾ ਇੱਕ ਵਪਾਰ ਚੱਲਦਾ। ਤੇ ਆਹ ਦੇਖੋ ਤੁਸੀਂ ਦੁੱਧ ਦਾ ਕੰਮ ਦੀ ਜੇ ਨਿਸ਼ਾਨੀ ਜਿਹੜੀ ਹੈਗੀ ਹੈ ਹਨਾ, ਮੋਟਰਸਾਈਕਲ, ਠੀਕ ਹੈ, ਇਹ ਮੋਟਰਸਾਈਕਲ ਆ। ਤੇ ਇਧਰੋਂ ਆਜੋ ਕਰਾਂ ਗੁਰਪ੍ਰੀਤ ਨਾਲ ਵੀ ਕਰਵਾਉਣੇ ਆ ਗੱਲਬਾਤ। ਇੱਕ ਬਾਈ ਦਾ ਜਿਹੜਾ ਹੈਗਾ ਬੰਦਾ ਸੰਜੋਗੀ ਬੈਠਾ ਨਾਲ ਉਧਰ ਪਰਦੇਸੀ ਬੰਦਾ ਜਿਹੜਾ, ਤੇ ਇਹ ਦੇਖ ਲਓ ਤੁਸੀਂ ਇੰਨਾ ਕੁ ਤਾਂ ਸੈਟਅਪ ਜਿਹੜਾ ਇੱਧਰ ਬਣਿਆ ਹੋਇਆ, ਤੇ ਇੱਕ ਇੱਧਰ ਬਣਿਆ ਹੋਇਆ ਸੈਟਅਪ ਜਿਹੜਾ ਉਹ ਵੀ ਦੇਖ ਲਓ ਤੁਸੀਂ। ਆਹ ਦੇਖੋ ਤੁਸੀਂ, ਇਹ ਸਾਰੇ ਪਸ਼ੂ ਬਾਈ ਦੇ ਇੱਥੋਂ ਤੱਕ ਜਿਹੜੇ ਹੈਗੇ ਦੁੱਧ ਤੇ ਲੱਗੇ ਹੋਏ ਆ, ਤੇ ਆਹ ਗਾਵਾਂ ਬਾਈ ਨੇ ਸੇਲ ਕਰਨੀਆਂ। ਇਹਦੇ ਵਿੱਚੋਂ ਨਾ ਜਿਹੜੀ ਆਹ ਬਹਿੜ ਲੱਗੀ ਜਿਹੜੀ ਟੌਪ ਦਾ ਨਗੀਨਾ, ਇਹ ਬਹੁਤ ਸੋਹਣੀ ਬਹਿੜ ਆ, ਰੇਟ ਵੀ ਜਮਾਂ ਜਾਇਜ਼। ਤੇ ਆਜੋ ਗੁਰਪ੍ਰੀਤ ਨਾਲ ਜਾਣਕਾਰੀ ਮਤਲਬ ਲੈ ਕੇ ਦਿੰਦੇ ਆ, ਗੁਰਪ੍ਰੀਤ ਨਾਲ ਕਰਵਾਉਣੇ ਆ ਗੱਲਬਾਤ, ਸਾਰੀ ਡਿਟੇਲ ਲੈ ਕੇ ਦਿੰਦੇ ਆ, ਕੀ ਡਿਟੇਲ ਦਿੰਦਾ। ਆਜੋ ਗੁਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਧਰ ਛਾਂ ਜੀ ਚ ਆ ਜਾ ਮਾੜਾ ਜਿਹਾ, ਇੱਧਰ ਅੱਜ ਧੁੱਪ ਹੈ, ਹੁਣ ਗਰਮੀ ਹੋ ਗਈ, ਇਹੀ ਡਿੱਕਾ ਪਿਆ ਕਰੂ।
ਹਾਂਜੀ,
ਗੁਰਪ੍ਰੀਤ ਨਾਮ ਗੁਰਪ੍ਰੀਤ ਆ ਗਿਆ,
ਨਾਮ ਗੁਰਪ੍ਰੀਤ ਜੀ, ਪਿੰਡ ਅਮਰਗੜ੍ਹ, ਜ਼ਿਲ੍ਹਾ ਬਠਿੰਡਾ, ਗੋਨਿਆਣਾ ਮੰਡੀ ਦੇ ਬਿਲਕੁਲ ਕੋਲ ਰਹਿ ਜਾਂਦਾ।
ਜ਼ਿਲ੍ਹਾ ਬਠਿੰਡਾ, ਬਿਲਕੁਲ ਕੋਲ ਰਹਿੰਦਾ।
ਹਾਂਜੀ
ਗੁਰਪ੍ਰੀਤ ਦੇਖੋ ਤੁਹਾਡਾ ਜਿਹੜਾ ਹੈਗਾ ਦੁੱਧ ਦਾ ਕੰਮ ਆ ਹਨਾ, 4 ਰੁਪਏ ਬਚਦੇ ਆ ਦੁੱਧ ਦੇ ਵਿੱਚੋਂ
ਹਾਂਜੀ ਹਾਂਜੀ ਹਾਂਜੀ, ਬਚਦੇ ਆ ਜੀ ਵਧੀਆ, ਆਪ ਦੁੱਧ ਪਾਉਣੇ ਆ ਬਠਿੰਡੇ।
ਆਪ ਪਾਉਣੇ ਹੁੰਦੇ ਹਨਾ।
ਹਾਂਜੀ ਹਾਂਜੀ,
ਤੇ ਜਿਵੇਂ ਆ ਸਰਕੜੇ ਦੀ ਛੱਤ ਜਿਹੜੀ ਪਾਈ ਹੋਈ ਹੈ, ਇਹ ਆਪਾਂ ਇਹ ਵੀ ਦੱਸ 2 ਮਿੰਟ ਦੇ ਵਿੱਚ ਇਹ ਵੀ ਦੱਸ ਦੇ ਕਿਉਂ ਇਹ ਕਿਵੇਂ ਰਹਿੰਦੀ ਹੈ।
ਇਹ ਵਧੀਆ ਜੀ, ਚਾਦਰਾਂ ਨਾਲੋਂ ਵਧੀਆ। ਮੰਨ ਲਓ ਇਹ ਪਾ ਕੇ ਉਦੋਂ ਬਾਅਦ ਅਸੀਂ ਕਾਗਜ਼ ਪਾ ਕੇ ਮਿੱਟੀ ਲਾਤੀ ਸੀਗੀ।
ਠੀਕ ਹੈ, ਮਿੱਟੀ ਉੱਤੇ ਲਾਤੀ ਸੀ, ਠੀਕ ਹੈ।
ਹਾਂਜੀ, ਮਿੱਟੀ ਲੱਗੀ ਹੋਈ ਆ।
ਇਹ ਛੱਤ ਕਿੰਨੇ ਕੁ ਰੁਪਈਆਂ ਦੀ ਮਤਲਬ ਸਸਤੀ ਪੈਂਦੀ ਹੈ ਕਿ ਮਹਿੰਗੀ ਪੈਂਦੀ ਹੈ?
ਇਹ ਚਾਦਰਾਂ ਨਾਲੋਂ ਤਾਂ ਬਹੁਤ ਸਸਤੀ ਪੈਂਦੀ ਹੈ ਜੀ।
ਬਹੁਤ ਸਸਤੀ ਪੈਂਦੀ ਹੈ, ਠੀਕ ਆ।
ਹਾਂਜੀ
ਮਤਲਬ ਆਪਾਂ ਕਹਿ ਸਕਦੇ ਹਾਂ ਜਿਵੇਂ ਹੁਣ ਇੱਥੇ ਬੰਦਾ ਖੜਾ ਜਮਾ ਹਨਾ, ਦੇਖ ਲਓ ਤੁਸੀਂ ਵੀ ਆਹ ਜਿਹੜੀਆਂ ਹੈਗੀਆਂ ਗਾਵਾਂ ਜਿਹੜੀਆਂ ਹੈਗੀਆਂ ਬਰੀਡ ਵਾਲੀਆਂ, ਕੋਈ ਹੌਂਕਦੀਆਂ ਨਹੀਂ ਹੈਗੀਆਂ ਤੇ ਵਧੀਆ ਖੜੀਆਂ, ਹਾਂ ਆਰਾਮ ਨਾਲ ਖੜੀਆਂ।
ਹਾਂਜੀ ਹਾਂਜੀ, ਕੋਈ ਪੱਖਾ ਨਹੀਂ ਚੱਲਦਾ, ਆਰਾਮ ਨਾਲ ਖੜੀਆਂ।
ਅੱਛਾ ਆਪਾਂ ਆਹ ਨਗ ਤੋਂ ਸਟਾਰਟ ਕਰਕੇ ਪਹਿਲੇ ਤੋਂ ਇਹਦੀ ਡਿਟੇਲ ਦੱਸੇਗਾ ਬਈ?
ਹਾਂਜੀ ਹਾਂਜੀ, ਇਹ 19 ਮਹੀਨਿਆਂ ਦੀ ਆ ਵੈੜ, ਖੀਰੀ ਆ।
19 ਮਹੀਨਿਆਂ ਦੀ ਹੈ ਵਹਿੜ ਆ, ਖੀਰੀ ਹੈ ਦੰਦੋ,
ਹਾਂਜੀ, ਖੀਰੀ ਆ, ਡੈਨਮਾਰਕਾ ਦੀ 40 120 ਸੀਮਨ ਦੀ ਆ, ਗਾਂ ABS ਦਾ ਲੱਗਿਆ ਹੋਇਆ ਜੀ।
ਠੀਕ ਹੈ, ABS ਦਾ ਲੱਗਿਆ ਹੋਇਆ।
ਹਾਂਜੀ,
ABS ਦਾ ਜੇ ਗੱਲ ਕਰੀਏ ਸੀਮਨ ਦੀ ਬਾਈ, ਇਹ ਲੱਗਿਆ ਜਿਹੜਾ ਹੈਗਾ ਸੈਕਸਡ ਲੱਗਿਆ ਕਿ ਦੂਜਾ ਨਾਰਮਲ?
ਨਹੀਂ, ਨਾਰਮਲ ਲੱਗਿਆ ਹੋਇਆ ਜੀ।
ਨਾਰਮਲ ਲੱਗਿਆ ਹੋਇਆ, ਠੀਕ ਆ।
ਹਾਂਜੀ ਹਾਂਜੀ, ਹਾਂ, 20 ਦਿਨ।
20 ਦਿਨ ਬਾਕੀ ਪਏ ਆ। ਦੁੱਧ ਕਿੰਨਾ ਕੁ ਪਾ ਦੂਗੀ
ਦੁੱਧ 35 ਲੀਟਰ ਪਾ ਦੂ ਜੀ।
ਪਹਿਲੇ ਸੂਏ?
ਹਾਂਜੀ, ਬਾਕੀ ਫਿਕਸ ਜੀ ਲੇਵੇ ਦੀ ਆ ਜੀ, ਫਿਕਸ ਜਿਹਾ ਰੱਖੂਗੀ, ਐ ਬਾਹਲਾ ਲੌਂਕਣਾ ਆ ਨਹੀਂ ਜਿਹੜਾ ਥੱਲੇ ਲੱਗ ਜਾਂਦਾ।
ਠੀਕ ਆ, ਹਾਂ, ਐਂ ਨਹੀਂ ਹੈਗਾ ਵੀ। ਠੀਕ ਹੈ, ਇਹ ਤੋਰੀਂ ਮਾੜੀ ਜੀ ਕਰਾਂ। ਲਓ ਵੀ ਮਿੱਤਰੋ, ਇਹਦਾ ਰੇਟ ਮੈਂ ਪਹਿਲਾਂ ਹੀ ਦੱਸ ਦੂੰ ਕਿਉਂਕਿ ਲਾਈਵ ਕਰਕੇ ਹਟੇ ਆਪਾਂ ਵੀ ਰੇਟ ਇਹਦਾ ਜਮਾਂ।
ਦੰਦੋਂ ਖੀਰੀ ਆ, ਉਦੋਂ ਵੀ ਆਪਾਂ ਦਿਖਾਏ ਸੀਗੇ।
ਹੁਣ ਵੀ ਦਿਖਾ ਦੇ ਗੁਰਪ੍ਰੀਤ, ਖੜਾ ਲਾ ਇੱਥੇ, ਇੱਥੇ ਖੜਾ ਲਾ, ਇਹ ਇੱਥੇ ਖੜਾ ਲਾ, ਕੋਈ ਗੱਲ ਨਹੀਂ। ਇਹਦਾ ਨਰਮ ਵਾਲੀ ਹੈ ਇਹ। ਆਹ ਦੇਖੋ ਦੋਸਤੋ, ਹਾਂ ਕਹਿਣ ਵਾਲੀ ਖੀਰੀ।
ਓਰੀਜਨਲ ਖੀਰੀ ਆ ਜੀ, ਕਹਿਣ ਦੀ ਖੀਰੀ ਨਹੀਂ, ਅਗਲਾ ਕਹਿ ਦਿੰਦੇ ਆ ਖੀਰੀ।
ਠੀਕ ਹੈ, ਠੀਕ ਹੈ, ਲੈ ਜਾ ਇੱਧਰ ਲੰਮੀ ਲੈ ਜਾ। ਆਹ ਫੇਸ ਦੀ ਕੁਆਲਿਟੀ ਚੈੱਕ ਕਰ ਲਓ ਮਿੱਤਰੋ, ਬਹੁਤ ਚੰਗੀ ਵਹਿੜ ਦਿਖਾਉਣ ਲੱਗੇ ਆ ਆਪਾਂ ਤੁਹਾਨੂੰ। ਜਮਾ ਐਨ ਹਜੇ ਹੋਰ ਤਿਆਰ ਹੋ ਗਈ ਨਾ ਜਦੋਂ ਤੁਹਾਨੂੰ ਤੁਸੀਂ ਆਖੋਗੇ ਵੀ ਯਾਰ ਬਾ ਕਮਾਲ ਜਿਹੜੀ ਵਹਿੜ ਦਿਖਾਉਣ ਲੱਗੇ ਆ ਆਪਾਂ। ਥੱਲੋਂ ਲੇਵੇ ਦੀ ਖੜਾ ਲਾ ਬਾਈ, ਖੜਾ ਲਾ, ਇਹ ਇੱਥੋਂ ਖੜਾ ਲਾ। ਆਹ ਦੇਖ ਲਓ ਤੁਸੀਂ ਹਾਈਟ ਤੇ ਆਹ ਦੇਖੋ ਯਾਰ ਠੰਡੀ ਸੀਲ ਜਮਾ। ਇਹ ਆਹ ਦੇਖ ਲਓ, ਇਹ ਮੋੜ ਲਾ ਗੁਰਪ੍ਰੀਤ, ਇੱਧਰ ਮੋੜ ਲਾ, ਇਹ ਇੱਥੋਂ ਦੇਖ ਵੇਲ ਦੇਖੋ ਤੁਸੀਂ ਵਹਿੜ ਦੀ। ਇਹ ਮੋੜ ਲਾ, ਮੋੜ ਲਾ, ਮੋੜ ਲਾ। ਇਹ ਆਹ ਚੱਕੋ, ਇਹਦਾ ਰੇਟ ਜਮਾ ਵਾਜਬ ਜਿਹਾ ਮੁੱਲ ਕਰਾਵਾਂਗੇ ਆਪਾਂ।
ਆ ਜਾ।
ਇਹ ਬਾਈ ਨੇ ਮੁੱਲ ਜਿਹੜਾ ਗੱਲ ਕਰਕੇ ਵੀ 1,30,000 ਕਰਿਆ ਸੀ ਲਾਈਵ ਦੇ ਵਿੱਚ ਤੇ 1,15,000 ਦੀ ਬਾਈ ਕਹਿੰਦਾ ਇਹ ਵਹਿੜ ਦੇਣੀ ਆ। 35 ਕਿਲੋ ਦੁੱਧ ਪਾਊਗੀ, 1,15,000 ਰੁਪਿਆ ਰੇਟ ਆ। ਠੀਕ ਹੈ, ਮੁੱਲ 1.30 ਆ, ਪਰ ਕਹਿੰਦਾ ਵੀ 15 ਦੀ ਦੇ ਦਾਂਗੇ। ਗੁਰਪ੍ਰੀਤ ਆਈ ਹੈ ਨਾ ਗੱਲ, ਹਨਾ?
ਹਾਂਜੀ ਹਾਂਜੀ, ਆਈ ਆ ਜੀ। ਹਾਂਜੀ ਹਾਂਜੀ ਹਾਂਜੀ,
ਲਾਈਵ ਕਰਕੇ ਹਟੇ ਆਪਾਂ, ਚਲੋ ਵੀਡੀਓ ਬਣਾਉਣ ਲੱਗ ਗਏ, ਐਂ ਆਪਾਂ ਲਾਈਵ ਦੇ ਵਿੱਚ ਆਖਿਆ।
ਆ ਫਿਕਸ ਜਿਹਾ ਰੇਟ ਹੀ ਕਰਤਾ ਸੀਗਾ ਜੀ ਜਮਾ।
ਠੀਕ ਆ, ਇਹ ਆ ਦੇਖ ਲਓ, ਬਹੁਤ ਸੋਹਣੇ ਲੇਵੇ ਵਾਲੀ ਆ, ਬਹੁਤ ਚੰਗਾ ਥਣ ਲੱਗਿਆ ਹੋਇਆ, ਮਸ਼ੀਨੀ ਥਣ ਤੇ ਹੱਥੀ ਚਵਾਈ ਵਾਲਾ ਵੀ, ਹਨਾ ਬਾਈ ਗੁਰਪ੍ਰੀਤ?
ਹਾਂਜੀ,
ਦੂਜੇ ਨੰਬਰ ਦੇ ਉੱਤੇ
ਦੂਜੇ ਨੰਬਰ ਤੇ ਵੀ ਠੰਡੀ ਸੀਲ ਆ ਜੀ, ਇਹ ਦੋਂਦੀ ਆ ਵੈੜ।
ਇਹ ਦੋਂਦੀ।
ਹਾਂਜੀ,
ਠੀਕ ਆ, ਉਮਰ ਦੀ ਜੀ ਗੱਲ ਕਰੀਏ ਇਹਦੀ,
ਉਮਰ ਦੀ ਇਹ 2.25 ਸਾਲਾਂ ਦੀ ਹੈ ਜੀ।
2-2.5 ਸਾਲ ਦੀ ਹੋਊਗੀ, ਹਨਾ?
ਹਾਂਜੀ ਹਾਂਜੀ,
ਠੀਕ ਹੈ, ਕਿੰਨੇ ਦਿਨ ਬਾਕੀ ਪਏ ਆ ਬਈ ਇਹਦੇ?
ਇਹਦੇ 15 ਦਿਨ ਬਾਕੀ ਪਏ ਆ ਜੀ। ਹੁਣ ਠੰਡੀ ਸੀਲ ਆ, ਐਂ ਜਿੱਥੋਂ ਦੀ ਮਰਜ਼ੀ ਬਹਿ ਜਾਓ ਜੀ,
ਹਾਂ, 15 ਦਿਨ ਬਾਕੀ ਹੈ। ਲੈ ਬਾਈ ਕਹਿੰਦਾ ਯਾਰ ਜਿਹੜੇ ਉਹ ਆ ਗਈ ਇਹ ਤੇ ਹਾਂ ਮੱਝਾਂ ਵਰਗਾ, ਗੱਲ ਪੱਕੀ ਹੈ।
ਮੱਝਾਂ ਵਰਗਾ ਦੁੱਧ ਕੱਢੂ ਜੀ ਬਾਕੀ।
ਗੁਰਪ੍ਰੀਤ ਵੀਰੇ, ਉਹ ਮਤਲਬ ਨਾ ਸਾਹੀਵਾਲ ਮਿਕਸ ਜੀ ਆ ਗਈ ਹੈ ਨਾ ਇਹ।
ਹਾਂਜੀ, ਇਹ ਮਿਕਸ ਜੀ ਆ ਗਈ ਜੀ।
ਹਾਂ ਦੇਖੋ ਸੋਹਣਾ ਲੇਵਾ ਤਿਆਰ ਤੇ ਦੁੱਧ ਪਾ ਦੂ 20 ਕਿਲੋ, ਹਨਾ?
ਹਾਂਜੀ, 20 ਕਿਲੋ ਬੜੇ ਆਰਾਮ ਨਾਲ ਪਾ ਦੂ ਜੀ।
ਜਿਵੇਂ ਤੂੰ ਲਾਈਵ ਦੇ ਵਿੱਚ ਵੀ
ਬਾਕੀ ਮੱਝਾਂ ਵਰਗਾ ਦੁੱਧ ਪਾਊਗੀ ਜੀ, ਗਾਂ ਵਾਲਾ ਦੁੱਧ ਪਤਲਾ, 5 ਫੈਂਟ 5.5 ਫੈਂਟ ਦਾ ਦੁੱਧ ਪਾਊਗੀ, ਬਾਕੀ ਨਾ ਗਰਮੀ ਮੰਨੇ।
5 ਫੈਂਟ 6 ਫੈਂਟ। ਠੀਕ ਆ ਨਾ, ਖੋਲੀ ਇਹਨੂੰ, ਇਹਨੂੰ ਖੋਲ ਕੇ ਦਿਖਾ ਫਿਰ ਅਸੀਂ ਜਿਹੜੀ ਹੈਗੀ ਇਹ ਆਹ ਦੇਖੋ, ਹੋਰ ਪਸ਼ੂਆਂ ਦੀ ਵੀ ਜਾਣਕਾਰੀ ਲੈ ਕੇ ਦੇਵਾਂਗੇ। ਬਹੁਤ ਸੋਹਣੀ ਥੱਲੋਂ ਵੀ ਥਣ ਲੇਵੇ ਦੀ, ਤੁਸੀਂ ਨਾ ਜਰਾ ਐਂ ਆਖੋਗੇ ਵੀ ਸਾਫ ਸੁਥਰੇ ਥਣ ਲੇਵੇ ਦੀ ਹੈ। ਦਿਨ ਕਿੰਨੇ ਆਖੇ ਸੀ, ਕਿੰਨੇ?
ਇਹਦੇ 15 ਦਿਨ ਪਏ ਆ ਜੀ।
15 ਦਿਨ ਬਾਕੀ ਹੈ ਮਿੱਤਰੋ, ਹਨਾ? ਇਹ ਮੋੜਦਾ ਮੋੜਦਾ 15 ਦਿਨ ਬਾਕੀ ਹੈ ਭਰਾਵੋ। ਚੰਗਾ ਨਾਗ ਹੈ ਇਹ, ਐ ਨਹੀਂ ਹੈਗਾ ਵੀ ਕਿਸੇ ਪਾਸੋਂ ਮਾੜੀ ਆ। ਬਾਡੀ ਦੀ ਜਿਹੜੀ ਹੈਗੀ ਆ ਉਹ ਦੇਖ ਲਓ ਤੁਸੀਂ, ਪੂਰੀ ਚੰਗੀ ਸਮੀ ਪਲੀ ਆ।
ਇਹ ਗਰਮੀਆਂ ਵਾਸਤੇ ਤੋਹਫਾ ਹੀ ਹੈ ਜੀ ਇੱਕ।
ਹਾਂ, ਗਰਮੀਆਂ ਦਾ ਤੋਹਫਾ ਤੇਰੀ ਵਾਲੀ ਗੱਲ ਹੈ, ਹਨਾ? ਗਰਮੀਆਂ ਦਾ ਤੋਹਫਾ ਮਿੱਤਰੋ, ਕਰਿਓ ਚੈੱਕ ਤੇ ਆਜੋ ਪੁੱਛਦੇ ਆ ਮੁੱਲ।
ਗੁਰਪ੍ਰੀਤ, ਇਹਦਾ ਮੁੱਲ ਕਿੰਨਾ ਕਰਤਾ?
ਇਹਦਾ ਮੁੱਲ ਤਾਂ ਭਲਾਂ ਦੀ 85 ਕਰਾ ਲਓ ਜੀ, 90 ਕਰਾ ਲਓ, 75,000 ਦੀ ਬਸ ਹਾਂ ਨਾ ਹੀ ਆ।
75,000 ਦੀ ਹਾਂ ਨਾ, ਠੀਕ ਆ।
ਹਾਂਜੀ, ਹਾਂ ਨਾ ਹੀ।
ਗੁਰਪ੍ਰੀਤ, ਜਿਵੇਂ ਹੁਣ ਆਪਣੇ ਕੋਲੇ ਤੀਜੇ ਨੰਬਰ ਦੇ ਉੱਤੇ ਆਹ ਵਹਿੜ ਆ ਗਈ ਹੈਨਾ, ਤੇ ਇਹਦੀ ਡਿਟੇਲ ਦੱਸੇਗਾ ਬਾਈ?
ਹਾਂਜੀ, ਇਹ ਵੀ ਪਹਿਲਾ ਸੂਆ ਬਾਈ ਤੇ ਦੰਦਾਂ 'ਚ ਦੋ ਦੰਦ ਹੋ ਗਈ ਇਹ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਜੀ। ਤੇ
ਦਿਨ ਕਿੰਨੇ ਬਾਕੀ ਇਹਦੇ?
ਦਿਨ ਦੇ 5-7 ਬਾਕੀ ਹੈ ਜੀ,
5-7 ਦਿਨ ਖੁੱਲੇ ਲੈ ਜੂਗੀ ਹਨਾ।
ਖੁੱਲੇ ਲੈ ਜੂਗੀ। ਹਾਂਜੀ,
ਤੇ ਦੁੱਧ ਕਿੰਨਾ ਕੁ ਆਸ ਤੇਰੀ
ਦੁੱਧ 15 ਕਿਲੋ ਪਾ ਦੂ ਜੀ।
ਹਨਾ ਪਾ ਦੂਗੀ?
ਹਾਂਜੀ ਹਾਂਜੀ, 15 ਕਿਲੋ ਪਾ ਦੂ।
ਠੀਕ ਆ। ਤੇ
ਬਾਕੀ ਠੰਡੀ ਸੀਲ ਆ ਜੀ, ਕੋਈ ਐ ਨਹੀਂ ਜਿੱਥੇ।
ਯਾਰ ਊਂ ਵੀ ਸੋਹਣੀ ਆ ਬਹਿੜ ਹਨਾ, ਜਿਵੇਂ ਹਾਈਟ ਦੇ ਵਿੱਚ ਵੀ ਚੰਗੀ ਆ, ਊਂ ਪਤੀਲ ਆ, ਪਹਿਲਾ ਸੂਆ ਜਾਂ ਦੇਖ ਲਓ।
ਹਾਂਜੀ
ਇਹ ਆ ਦੇਖੋ ਲੇਵਾ, ਲੇਵਾ ਦੇਖ ਲਓ, ਜਮਾ ਐਨ ਚੰਗੇ ਲੇਵੇ ਵਾਲੀ ਆ।
ਹਾਂਜੀ ਹਾਂਜੀ
ਅੱਛਾ ਖੋਲੀ ਗੁਰਪ੍ਰੀਤ, ਇਹਦਾ ਰੇਟ ਪੁੱਛਾਂਗੇ ਫਿਰ ਤੇਥੋਂ। ਬਾਕੀ ਬੋਡੀ ਬਣਤਰ ਦੀ ਵੀ ਬਹੁਤ ਸੋਹਣੀ ਆ ਬਹਿੜ ਮਿੱਤਰੋ, ਇਹ ਆ ਚੈੱਕ ਕਰ ਲਓ। ਇੱਕ ਇੱਧਰ ਲੈ ਜਾ ਬਈ, ਲੈ ਜਾ ਲੈ ਜਾ। ਕੰਨਾਂ ਕੁੰਨਾਂ ਦੀ ਚਮਕ ਧਮਕ ਚੰਗੀ ਆ, ਜਿੰਨੀ ਕੁ ਹੈਗੀ ਆ ਰੇਟ ਦੇ ਹਿਸਾਬ ਨਾਲ ਤੁਹਾਨੂੰ ਨਾ ਇਹ ਚੰਗੀ ਲੱਗੂਗੀ। ਮੋੜ ਲਾ ਬਈ ਗੁਰਪ੍ਰੀਤ, ਰੇਟ ਵੀ ਚੰਗਾ ਲੱਗੂ, ਬਹਿੜ ਵੀ ਚੰਗੀ ਲੱਗੂ। ਇਹ ਆ ਦੇਖ ਲਓ ਤੁਸੀਂ, ਇਹ ਬਾਈ ਕਹਿੰਦਾ ਨਾ ਵੀ 15 ਕਿਲੋ ਦੁੱਧ ਵੀ ਗੁਰਪ੍ਰੀਤ ਇਹ ਐ ਨਹੀਂ ਹੈਗਾ, ਉਹ HF pure ਦੇ ਵਿੱਚ ਨਹੀਂ ਹੈ ਨਾ ਆਪਾਂ ਕਹਿ ਹਾਂ ਹਾਂ, ਕ੍ਰਾਸ ਪਣ ਆ ਗਿਆ।
ਹਾਂਜੀ ਹਾਂਜੀ, ਥੋੜਾ ਜਿਹਾ ਕ੍ਰੋਸਪਨ ਆ ਗਿਆ ਜੀ।
ਇਹ ਆ ਦੇਖ ਲਓ, ਬਹਿੜ ਚੰਗੀ ਆ। ਅੱਛਾ ਗੁਰਪ੍ਰੀਤ, ਇਹ ਕਿੰਨੇ ਦੇ ਵਿੱਚ?
ਇਹ ਮੁੱਲ ਤਾਂ ਭਲਾ ਜੀ 60 ਕਰਾ ਲਓ ਜੀ, 62 ਕਰਾ ਲਓ, 53,000 ਦੀ ਵੈੜ ਦੇ ਦਿਆਂਗੇ।
53,000 ਰੁਪਏ ਦੀ।
ਹਾਂਜੀ
53,000 ਚੋਂ ਬਸ ਮਾਨਤਾ ਨਹੀਂ ਹੋ ਹਨਾ?
ਹਾਂਜੀ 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 ਹਾਂਜੀ।
ਠੀਕ ਆ। ਤੇ ਗੁਰਪ੍ਰੀਤ ਆ ਜਾ ਕਰਾਂ ਇੱਧਰਲੇ ਪਾਸੇ ਇੱਕ ਯਾਰ ਜਮਾ ਆਹਾ ਵਹਿੜ ਆ ਜਿਹੜੀ ਚੌਥੇ ਨੰਬਰ ਦੇ ਇੱਧਰੋਂ ਹਨਾ, ਛੋਟੀ ਜੀ, ਇਹ ਆਹਾ, ਇਹਦੀ ਦੱਸ ਡਿਟੇਲ ਬਈ।
ਇਹ ਤੀਜਾ ਸੂਆ ਸੂਗੀ ਜੀ ਤੇ 20 ਦਿਨ ਬਾਕੀ ਆ ਇਹਦੇ।
ਠੀਕ ਹੈ, 20 ਦਿਨ ਬਾਕੀ ਹੈ।
ਹਾਂਜੀ,
ਠੀਕ ਆ। ਕਿੰਨਾ ਕੁ ਦੁੱਧ ਪਾ ਦੂ?
ਦੁੱਧ 15 ਕਿਲੋ ਪਾ ਦੂ ਜੀ।
15 ਕਿਲੋ ਖੁੱਲਾ ਪਾ ਦੂ।
ਹਾਂਜੀ
ਠੀਕ ਆ। ਤੇ ਕੀ ਇਹਦੇ ਮਤਲਬ ਕਿਹੜੀ ਨਸਲ ਦੇ ਵਿੱਚ ਹੈ? ਸ਼ਹਿਰ ਜੀ ਕ੍ਰੋਸ ਜੀ ਚ ਕਹਿ ਸਕਦੇ ਹਨਾ?
ਹਾਂਜੀ, ਇਹ ਕ੍ਰੋਸ ਜੀ ਚ ਪੈਂਦੀ ਆ ਜੀ। ਹਾਂਜੀ, ਹੁਣ ਠੰਡੀ ਸੀਲ ਆ, ਆ ਜਾਂ ਮਰਜ਼ੀ ਉਹ ਕਰੀ ਚੱਲ ਜਵਾ।
ਠੀਕ ਆ। ਥਣਾ ਥੁਣਾ ਦੀ ਜਮਾ ਓਕੇ ਆ ਹਨਾ?
ਹਾਂ, ਥਣਾ ਦੀ ਓਕੇ ਆ ਜੀ। ਹਾਂਜੀ ਹਾਂਜੀ।
ਜਰਾ ਦੇਖ ਲਓ, ਕਮਾਲ ਆ ਜਮਾ। ਬਾਕੀ ਭਾਈ ਆਪਦੀ ਦੇਖ ਪਰਖ ਕੇ। ਤੇ ਗੁਰਪ੍ਰੀਤ ਖੋਲੀ ਇਹਨੂੰ, ਤੇ ਇਹ ਦੇ ਕਿੰਨੇ ਚ ਦੇਵਾਂਗੇ ਆਪਾਂ?
ਇਹ ਮੁੱਲ ਭਲਾਂ ਦੀ 32,000 ਕਰਾ ਲਓ ਜੀ, 35 ਕਰਾ ਲਓ, 27,000 ਦੀ ਵੈੜ ਦੇ ਦਿਆਂਗੇ।
ਹਾਂ, 27,000 ਰੁਪਏ ਦੇ ਵਿੱਚ ਬਹਿੜ, ਨਹੀਂ ਤਾਂ
ਇਹ ਗਰੀਬ ਘਰੋਂ ਆਈ ਹੋਈ ਆ ਜੀ, ਇਹੀ ਚੰਗੇ ਘਰੇ ਹੁੰਦੀ ਤਾਂ 50,000 ਇਹਦੀ ਕੀਮਤ ਹੋਣੀ ਸੀਗੀ।
50,000 ਕੀਮਤ ਹੁੰਦੀ, ਗੱਲ ਪੱਕੀ ਆ ਬਾਈ। ਇੱਕ ਗੱਲ ਸੁਣ ਲਓ ਮੇਰੀ ਵੀ ਜੇ ਆਪਾਂ ਗੱਲ ਕਰੀਏ ਇਹ ਜੀ ਵਹਿੜ ਹਨਾ, ਹੁਣ ਤੁਹਾਨੂੰ ਇਹ
ਇੰਨੇ ਤਾਂ ਇਹ ਜੀ ਮਾੜੇ ਜਿਹੇ ਸਾਂਭਗੀ ਤੋਕੜ ਗੱਭਣ ਵਿਕ ਜੂਗੀ।
ਹਾਂ ਇੰਨੇ ਰੁਪਈਆਂ ਦੀ ਤੋਕੜ ਗੱਭਣ ਮਿਲ ਜੇ ਸਾਂਭ ਗਈ, ਚੰਗੀ ਖੁਰਾਕ ਪੈ ਗਈ, 27,000 ਰੁਪਏ ਦੀ ਤਾਂ ਮੈਂ ਕਹਿੰਦਾ ਵੀ 3 ਕੁ ਮਹੀਨਿਆਂ ਦੀ ਜੇ ਇਹ ਤੋਕੜ ਗੱਭਣ ਹੋਈ ਨਾ ਤੇ ਉਦੋਂ ਵੀ ਵਿਕ ਜੋ 3-4 ਮਹੀਨਿਆਂ ਦੀ। ਆਹ ਦੇਖ ਲਓ, ਲੇਵੇ ਦੇ ਆਪਾਂ ਕੈਮਰਾ ਲਾ ਕੇ ਜਮਾ ਕੋਲੇ ਦਿਖਾ ਦਿੰਦੇ ਤੁਹਾਨੂੰ ਵੀ। ਆਹ ਦੇਖੋ ਥਣ ਸਲੌਟ ਜਿਹੜੀ ਹੈਗੀ ਚੰਗੀ ਆ, ਰੰਗਬਾਜ਼ ਵੀ ਚੰਗਾ ਹੈ।
27000 ਰੁਪਏ ਦੇ ਵਿੱਚ ਯਾਰ ਕੀ ਕੋਈ ਤੁਹਾਨੂੰ ਮੈਂ ਕਹਿੰਦਾ ਵੀ ਗੁਰਪ੍ਰੀਤ ਜਿਹੜੇ ਨੇ ਅਸਰ ਵੱਛੀ ਨਹੀਂ ਦਿੰਦਾ, ਸਹੀ ਗੱਲ ਆ।
ਅਸਰ ਵੱਛੀ ਨਹੀਂ ਦਿੰਦਾ ਜੀ 27,000 ਦਾ ਕੋਈ।
ਤੇ ਇਹ ਗਾਹਾਂ ਫਿਰ ਭਾਅ ਚ ਆਈ ਸੀ, ਉਵੇਂ ਭਾਅ ਚ ਦੇਣੀ,
ਹਾਂਜੀ ਹਾਂਜੀ, ਆਪਾਂ ਨੂੰ ਭਾਅ ਚਾਹੀ ਸੀ, ਭਾਅ 'ਚ ਹੀ ਦੇ ਦਿਆਂਗੇ ਆਪਾਂ ਜੀ।
ਭਾਅ ਚ ਹੀ ਦੇਣੀ ਹੈ ਹਨਾ। ਇਹਦੇ ਨਾਲ ਯਾਰ ਗੁਰਪ੍ਰੀਤ ਤੂੰ ਮੈਨੂੰ ਇੱਕ ਗੱਲ ਬਹੁਤ ਸੋਹਣੀ ਆਖੀ ਵੀ ਪਿੰਡਾਂ ਦੇ ਰੇਟ ਨਹੀਂ ਖਰਾਬ ਹੁੰਦੇ ਹਨਾ, ਇਹ ਵੀ ਸਹੀ ਗੱਲ ਆ।
ਹਾਂਜੀ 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 ਹਾਂਜੀ, ਆਪਣੇ ਰੇਟ ਜਾਇਜ਼ ਹੋਣਗੇ ਜੀ।
ਤੇ ਗੁਰਪ੍ਰੀਤ ਜਿਹੜੀ ਕੰਮ ਅੱਜ ਬੈਠੀ ਹੈ ਇਹਨੂੰ ਖੜੀ,
ਇਹਨੂੰ 8ਵਾਂ ਮਹੀਨਾ ਲੱਗਿਆ ਹੋਇਆ ਜੀ।
8ਵਾਂ ਮਹੀਨਾ ਖੜੀ ਕਰ, ਖੜੀ ਕਰ।
ਹਾਂਜੀ,
8ਵਾਂ ਮਹੀਨਾ ਲੱਗਿਆ ਹੋਇਆ ਮਿੱਤਰੋ ਇਹਨੂੰ,
4 ਤਰੀਕ ਤੋਂ 8ਵਾਂ ਮਹੀਨਾ ਲੱਗਿਆ ਜੀ।
4 ਤਰੀਕ ਤੋਂ 8ਵਾਂ ਮਹੀਨਾ ਲੱਗਿਆ, 7 ਮਹੀਨਿਆਂ ਦੀ ਗੱਭਣ ਖੁੱਲੀ ਹੈ।
ਹਾਂ, ਸੱਤਾਂ ਦੀ ਪੂਰੀ ਹੋ ਗਈ।
ਠੀਕ ਆ, ਇਹ ਇੱਕ ਮਿੰਟ ਖੜੀ ਦਿਖਾ ਦਈਏ। ਇਹ ਕਿੰਨਵੇਂ ਸੂਏ ਵਾਸਤੇ?
ਇਹ ਤੀਜੇ ਵਾਸਤੇ।
ਤੀਜੇ ਵਾਸਤੇ।
ਹਾਂਜੀ,
ਠੀਕ ਆ, ਤੀਜੇ ਵਾਸਤੇ ਗੱਭਣ ਹੈ। ਦੁੱਧ ਦੂਜੇ ਸੂਏ ਦਾ ਵੀ ਮਤਲਬ ਤੀਜੇ ਸੂਏ ਕਿੰਨਾ ਕੁ ਪਾ ਦੂ?
ਇਹ ਪਾ ਦੂ ਜੀ 13-14 ਕਿਲੋ ਦੁੱਧ,
ਠੀਕ ਆ, ਵੀ 12 ਕਿਲੋ ਤਾਂ ਦੁੱਧ ਮਾਰ।
12-13 ਕਿਲੋ ਦੁੱਧ ਮਾਲਕ ਨੇ ਆਖਿਆ ਵੀ ਪਾਇਆ ਹੋਇਆ ਜੀ।
ਅੱਛਾ ਠੀਕ ਆ, ਆਹ ਦੇਖ ਲਓ ਦੋਸਤੋ, ਇਹ ਵੀ ਹਾਈਟ ਹੁਈਟ ਦੀ ਚੰਗੀ ਆ। ਇਹ ਵੀ ਜੇ ਤੁਹਾਡੇ ਕੋਲ 3 ਮਹੀਨੇ ਚੰਗੀ ਸੇਵਾ ਕਰਤੀ ਨਾ, ਜੋ ਐਨ ਚੰਗੀ ਮਤਲਬ ਮੱਲਾਂ ਵਾਂਗੂ ਤੁਰਨ ਲੱਗ ਗਈ, ਤੇ ਇਹੀ ਮਤਲਬ 90-90 ਹਜ਼ਾਰ ਰੁਪਇਆ ਕਰੂਗੀ, 85 90 85 90। ਤੇ ਹੁਣ ਤੁਸੀਂ ਦੇਖ ਲਓ ਇਹਦਾ ਰੇਟ ਹੈ ਜਿਹੜਾ ਹੈਗਾ ਜਮਾ ਵਾਜਬ ਕਰਾਵਾਂਗੇ। ਥਣਾ ਥੁਣਾ ਦੀ ਬਈ ਗਾਰੰਟੀ ਰਹੂ।
ਆਇਓ, ਗਰੰਟੀ ਹੈ ਜੀ ਥਣਾ ਥਣਾ ਦੀ।
ਠੀਕ ਆ, ਲੈ ਜਾ ਬਈ, ਲੈ ਜਾ, ਬੰਨ ਦੇ। ਆਹ ਦੇਖ ਲਓ ਹੁਣ ਇਹ ਜੇ ਗੱਲ ਕਰੀਏ ਇਕੱਲੀ ਤੋਰ ਹੀ ਦਿਖਾ ਸਕਦੇ ਹਾਂ ਆਪਾਂ, ਵੀ ਉਹ ਗੱਲ ਨਹੀਂ ਹੈਗੀ ਵੀ ਥਣਾਂ ਦੇ ਵਿੱਚੋਂ ਦੁੱਧ ਆ ਜੂ। ਗੁਰਪ੍ਰੀਤ ਕੀ ਰੇਟ ਬਾਈ?
ਰੇਟ ਤਾਂ ਆਪਣਾ ਦੀ 60 ਕਰਾ ਲਓ ਜੀ, ਜਿੰਨਾ ਮਰਜ਼ੀ ਕਰਾ ਲਓ, 53,000 ਦੀ ਮੱਝ ਦੇ ਦਿਆਂਗੇ।
53 ਦੀ।
ਹਾਂ, ਘਾਟਾ ਵਾਟਾ ਹੀ ਹੈ ਜੀ।
ਕਰਦਾ ਤਾਂ ਪਹਿਲਾਂ 60 ਹੀ ਸੀ ਤੂੰ, ਹੈਨਾ?
ਹਾਂਜੀ ਹਾਂਜੀ ਹਾਂਜੀ, ਵੀ ਆਪਾਂ ਫਿਕਸ ਜਿਹੇ ਰੇਟ ਹੀ ਰੱਖੇ ਆ ਜੀ।
ਠੀਕ ਹੈ ਗੱਲ ਤੇਰੀ, ਤੇ ਫਿਕਸ ਕਰਾ ਤੇ ਠੀਕ ਹੈ ਗੱਲ।
ਹਾਂਜੀ
ਨਹੀਂ ਬਹੁਤ ਸੋਹਣੇ ਭਾਅ ਚ ਹੈ ਮੱਝ ਤੇਰੀ, ਮੈਨੂੰ ਰੇਟ ਵੀ ਠੀਕ ਲੱਗੀ। ਗੁਰਪ੍ਰੀਤ ਉਹ ਫਿਰ ਦਿਖਾਈਏ ਆਪਾਂ ਦੂਜੀ ਉਹ ਹਨਾ, ਜਿਹੜੀ ਉਹ ਗੱਬਣ ਆਪਣੇ ਕੋਲੇ।
ਹਾਂਜੀ, ਆ ਜਾਓ, ਦਿਖਾ ਦਿੰਦੇ।
ਹਾਂ ਬਹਿ ਗਈ ਹੋਊਗੀ, ਉਹ ਦੇ ਬੈਠੀ ਆ, ਕੋਈ ਗੱਲ ਨਹੀਂ। ਇਹ ਪੱਖੇ ਬੰਦ ਕਰੀ ਮਾੜੇ ਜੇ। ਗੁਰਪ੍ਰੀਤ ਇਹਨੂੰ ਜੇ ਗੱਲ ਕਰਕੇ ਬੈਠੀ ਦੀ ਡਿਟੇਲ ਦੱਸ ਦੇ, ਕੋਈ ਗੱਲ ਨਹੀਂ, ਬਹਿ ਜਾਂਦੇ ਇਹਨੂੰ। ਇਹ ਕਿਹੜੇ ਸੀ?
ਇਹ ਦੂਜੇ ਸੂਏ ਲਈ ਗੱਭਣ ਆ ਜੀ।
ਦੂਜੇ ਸੂਏ ਵਾਸਤੇ ਗੱਭਣਾ।
ਹਾਂਜੀ, ਸੀਮਨ ਦਾ ਨਹੀਂ ਪਤਾ ਜੀ, ਮੰਨ ਲਓ ਕਿਹੜੇ ਸੀਮਨ ਦੀ ਆਪ।
ਠੀਕ ਆ, ਆਪ ਕਿਹੜੇ ਸੀਮਨ ਦੀ ਹੈ?
ਹਾਂਜੀ,
ਠੀਕ ਆ, ਤੇ ਇਹਦੇ ਲੱਗਿਆ ਕਿਹੜਾ ਹੈਗਾ? ਲੱਗੇ ਦਾ ਹੈਗਾ ਧਿਆਨ ਚ ਕੋਈ?
ਨਹੀਂ ਲੱਗੇ ਦਾ ਵੀ ਧਿਆਨ ਚ ਨਹੀਂ ਆਇਆ ਨਾ, 2-3 ਟੀਕੇ ਭਰੇ ਹੋਏ ਆ ਜੀ ਉਹਦੇ, ਮੁੜ ਕੇ ਐਵੇਂ ਆਪਾਂ ਗਲਤ ਕਹਿ ਦਈਏ ਫਾਇਦਾ ਨਹੀਂ ਉਹਦਾ।
ਲੱਗੇ ਦਾ ਵੀ ਚਲੋ ਕੋਈ ਗੱਲ ਨਹੀਂ। ਅੱਛਾ ਨਹੀਂ, ਕੋਈ ਚੱਕਰ ਨਹੀਂ ਹੈਗਾ। ਤੇ ਪਹਿਲੇ ਸੂਏ ਦੁੱਧ ਦਾ ਰਿਕਾਰਡ ਚੰਗਾ ਰਿਹਾ ਉਹ 40 ਕਿਲੋ।
ਹਾਂਜੀ, 40 ਕਿਲੋ ਦੁੱਧ ਪਾਇਆ ਜੀ ਇਹਨੇ, ਵਿੱਚੋਂ ਡੱਬਾ ਕੱਢ ਗਈ ਸੀ, ਉਸ ਕਰਕੇ ਮੰਨ ਲਓ ਇਹ ਦੁੱਧ ਹੁਣ 10 ਕਿਲੋ ਦੇ ਰਹੀ ਆ।
ਠੀਕ ਹੈ, 10 ਕਿਲੋ ਦੁੱਧ ਦੇ ਰਹੀ ਹੈ, 3 ਮਹੀਨੇ ਦੀ ਗੱਭਣ ਚੈੱਕ ਪਾਸ।
ਹਾਂਜੀ ਹਾਂਜੀ, ਚੈੱਕ ਪਾਸ।
ਠੀਕ ਆ, ਹੁਣ ਕਰ ਕਰਾਂ ਖੜੀ, ਇਹਨੂੰ ਤੋਰ ਕੇ ਦਿਖਾਵਾਂਗੇ। ਜਮਾ ਮਿੱਤਰੋ ਐਨ ਨਗੀਨਾ ਦਿਖਾਉਣ ਲੱਗਿਆ ਤੁਹਾਨੂੰ ਆਪਾਂ, ਟੌਪ ਦਾ ਨਗੀਨਾ, ਚੰਗੇ ਫਾਰਮ ਦੇ ਵਿੱਚ ਰੱਖਣ ਵਾਲੀ ਗਾਂ ਆਪਾਂ ਕਹਿ ਸਕਦੇ ਹਾਂ।
ਅਰੇ
ਬਾਈਆਂ ਦਾ ਕੰਮ ਹੈਗਾ ਦੁੱਧ ਦਾ, ਤੇ ਬਾਈ ਕਹਿੰਦਾ ਵੀ ਆਪਾਂ ਇਹ ਸੇਲ ਕਰ ਦਾਂਗੇ ਜੇ ਕਿਸੇ ਨੂੰ ਚਾਹੀਦੀ ਹੋਈ। ਹੁਣ ਦਿਖਾ ਕੱਦ ਦੇਖੋ ਹਨਾ, ਟਰੱਕ ਜਿੱਡੀ ਗਾਂ ਬਾਈ, ਆਪਾਂ ਕਹਿ ਸਕਦੇ ਹਾਂ ਵੀ ਮਿੰਨੀ। ਇਹ ਆ ਦੇਖ ਲਓ ਮੂੰਹ ਦੀ ਕਿੱਡੀ ਸੁਨੱਖੀ ਆ, ਆਹ ਦੇਖ ਲਓ, ਚੰਗੀ ਸਮੀ ਪਲੀ ਤੇ ਲੇਵਾ ਤਾਂ ਕਰਮ ਵਾਲੀ ਬਾਈ ਫੁੱਲ ਐ ਪੂਰਾ ਤਿਆਰ ਕਰਦੀ ਹੋ ਬਾਈ, ਹਨਾ?
ਹਾਂਜੀ ਹਾਂਜੀ, ਪੂਰਾ ਲੇਵਾ ਤਾਂ ਤਿਆਰ ਕਰਦੀ ਹੈ। ਹਾਂਜੀ ਹਾਂ, ਓਕੇ ਹੈ ਜੀ ਥਣਾ ਥੁਣਾ ਦੀ।
ਤੇ ਥਣਾ ਥੁਣਾ ਦੀ ਹੁਣ ਜਮਾ ਐ ਓਕੇ ਆ। ਜੇ ਕੋਈ ਬੰਦਾ ਆਉਂਦਾ ਵਧੀਆ ਚਵਾਈ ਕਰਕੇ ਲਿਜਾ ਸਕਦਾ।
ਹਾਂਜੀ ਹਾਂਜੀ।
ਲੈ ਵੀ ਟੌਪ ਦਾ ਨਗੀਨਾ ਤੁਸੀਂ ਚੈੱਕ ਕਰ ਲਓ। ਜੇ ਤੁਹਾਨੂੰ ਗਾਂ ਇਹ ਸੋਹਣੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਦੇਖ ਲਓ ਤੁਸੀਂ, ਲੈ ਜਾ ਬਾਈ, ਬਹੁਤ ਸੋਹਣੀ ਗਾਂ ਹੈਗੀ। ਦੇਖ ਲਓ ਤੁਸੀਂ, ਇਹ ਬਾਡੀ ਦੀ ਬਣਤਰ ਬੁੰਤਰ ਵੀ ਚੰਗੀ ਆ। ਆ ਪੈਰਾਂ ਪੂਰਾਂ ਦੇ ਵੀ ਚੈੱਕ ਕਰ ਲਓ ਸਾਰੀ। ਰੇਟ ਪੁੱਛਦੇ ਆ ਬਾਈ ਤੋਂ। ਆਹ ਦੇਖ ਲਓ, ਮੈਨੂੰ ਗਾਂ ਯਾਰ ਇਹ ਐਨ ਸਿਰੇ ਸੈੱਟ ਲੱਗੀ। ਗੁਰਪ੍ਰੀਤ,
ਮੁੱਲ ਬਾਈ ਲੱਖ ਦੀ ਦੇਣੀ ਆ ਇਹ, ਹਾਂ ਨਾ ਹੀ ਆ ਬਸ।
ਹਾਂ ਨਾ ਲੱਖ ਰੁਪਏ ਦੀ।
ਹਾਂਜੀ।
ਠੀਕ ਆ, ਚਲੋ ਇਹ ਆ ਗਈ ਆਪਣੇ ਘਰੂ ਆ ਗਈ ਹਨਾ?
ਇਹ ਕਰੂਗਾ, ਇੱਕ ਕਰੂਗਾ, ਇੱਕ ਜਿਹੜੀ ਉਧਰ ਖੀਰੀ ਵਹਿੜ ਆ ਉਹ ਵੀ ਕਰਦੀ ਹੈ ਜੀ।
ਘਰੂ ਗਾਂ ਆ ਗਈ। ਅੱਛਾ, ਖੀਰੀ ਵੈੜ ਵੀ ਘਰ ਦੀ ਆਪਣੀ, ਉਹ ਵੀ ਵੈੜ ਮਤਲਬ ਘਰ ਦੀ ਆ ਗਈ।
ਘਰ ਦੀ ਹੈ ਜੀ। ਹਾਂਜੀ ਹਾਂਜੀ।
ਅੱਛਾ, ਮੈਨੂੰ ਲੱਗਿਆ ਕਿਤੇ ਉਹ ਉਹਦੇ ਚੋਂ ਆ।
ਨਹੀਂ ਨਹੀਂ ਨਹੀਂ, ਉਹ ਘਰ ਦੀ ਵਹਿੜ ਹੈ ਜੀ।
ਅੱਛਾ, ਘਰ ਦੀ ਵੈੜ ਆ ਗਈ।
ਹਾਂਜੀ ਹਾਂਜੀ
ਠੀਕ ਹੈ, ਇਹ ਵੈੜ ਇਹਦੀ ਬਾਈ ਦੀ ਘਰ ਦੀ ਆ ਮਿੱਤਰੋ, ਜਿਹੜੀ ਖੀਰੀ ਵੈੜ ਆ ਨਾ ਇਹ ਘਰ ਦੀ ਆ। ਤੇ ਗੁਰਪ੍ਰੀਤ ਨੰਬਰ ਬੋਲ ਦੇ ਬਾਈ।
ਹਾਂਜੀ। 94784 55302 ਜੀ।
ਠੀਕ ਆ ਬਾਈ, ਧੰਨਵਾਦ। ਲਓ ਵੀ ਮਿੱਤਰੋ, ਜੇ ਬਾਈ ਦਾ ਫਾਰਮ ਤੁਹਾਨੂੰ ਹਨਾ ਇਹ ਸੋਹਣਾ ਲੱਗਿਆ ਤਾਂ ਕਮੈਂਟ ਕਰਕੇ ਵੀ ਦੱਸਿਓ। ਤੇ ਛਾਂ ਦਾ ਪ੍ਰਬੰਧ ਮੈਨੂੰ ਚੰਗਾ ਲੱਗਿਆ। ਬਾਕੀ ਸਾਰੇ ਜਾਨਵਰ ਜਿਹੜੇ ਹੈਗੇ ਬਾਈ ਦੇ ਸੋਹਣੇ ਆ, ਚੰਗੇ ਆ, ਤੇ ਰੇਟ ਕਿਵੇਂ ਲੱਗੇ ਹਨਾ ਤੇ ਉਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਧੰਨਵਾਦ ਜਿੰਨੇ ਵੀ ਵੀਰ ਵੀਡੀਓ ਸ਼ੇਅਰ ਕਰਦੇ ਹਨ।